ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਨਵਲਦੀਪ ਸਿੰਘ ਮੌਲਵੀ ਵਾਲਾ, ਗੁਲਾੜ ਜ਼ੋਨ ਤੋਂ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਹਾਂ ਜੀ। ਇੱਕ ਪਾਸੇ ਰਵਾਇਤੀ ਪਾਰਟੀਆਂ ਨੇ ਜਿਨ੍ਹਾਂ ਨੇ ਪੰਜਾਬ ਦੀ ਨੌਜਵਾਨੀ ਨੂੰ ਨਸ਼ੇ ਦੀ ਦਲਦਲ ਦੇ ਵਿੱਚ ਧੱਕਿਆ ਹੈ, ਕਰਪਸ਼ਨ ਫੈਲਾਈ, ਰੇਤ ਮਾਫੀਆ, ਕੇਬਲ ਮਾਫੀਆ, ਗੈਂਗਸਟਰਵਾਦ ਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਬੇਅਦਬੀਆਂ ਕਰਵਾਈਆਂ, ਸਿੱਖ ਧਰਮ ਦੀ ਪੱਤ ਨੂੰ ਰੋਲਿਆ, ਗੁਰੂ ਦੀ ਗੋਲਕ ਨਾਲ ਛੇੜਛਾੜ ਕੀਤੀ। ਦੂਜੇ ਪਾਸੇ ਆਮ ਆਦਮੀ ਪਾਰਟੀ ਨੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਜੋ ਸੁਪਨਾ ਵੇਖਿਆ, ਉਹਦੇ ਲਈ ਉਹਨਾਂ ਦਿਨ ਰਾਤ ਮਿਹਨਤ ਕੀਤੀ ਤੇ ਛੇ ਸੌ ਯੂਨਿਟ ਮਾਫ, ਹਰੇਕ ਘਰ ਦੇ ਲਈ ਬਿਜਲੀ ਮਾਫ ਕੀਤੀ ਹੈ। ਸੜਕਾਂ ਦਾ ਜਾਲ ਵਿਛਾਉਣ ਦੇ ਲਈ, ਲਿੰਕ ਸੜਕਾਂ ਦੇ ਲਈ ਚਾਲੀ ਹਜ਼ਾਰ ਕਿਲੋਮੀਟਰ ਤੋਂ ਵੱਧ ਸੜਕਾਂ ਪਾਸ ਕਰਵਾਈਆਂ। ਕੁਝ ਸੜਕਾਂ ਦੇ ਟੈਂਡਰ ਲੱਗ ਚੁੱਕੇ ਨੇ, ਕੁਝ ਬੜੀ ਜਲਦੀ ਬਣਨ ਜਾ ਰਹੀਆਂ ਨੇ। ਅਠਵੰਜਾ ਹਜ਼ਾਰ ਤੋਂ ਵੱਧ ਸਰਕਾਰੀ ਨੌਕਰੀ ਨੌਕਰੀਆਂ ਜਿਹੜੀਆਂ ਨੇ ਬਿਨਾਂ ਕਿਸੇ ਸਿਫਾਰਿਸ਼ ਤੋਂ ਦਿੱਤੀਆਂ ਗਈਆਂ ਨੇ। ਸਕੂਲਾਂ ਦੇ ਵਿੱਚ ਮੁਫਤ ਬੱਸਾਂ ਦਿੱਤੀਆਂ ਗਈਆਂ ਨੇ। ਪ੍ਰਾਈਵੇਟ ਸਕੂਲਾਂ ਨਾਲੋਂ ਸਰਕਾਰੀ ਸਕੂਲ ਕਿੰਨੇ ਵਧੀਆ ਬਣਾਏ ਜਾ ਰਹੇ ਨੇ, ਸ਼ਾਨਦਾਰ ਸਰਕਾਰੀ ਲਾਇਬ੍ਰੇਰੀਆਂ ਬਣਾਈਆਂ ਜਾ ਰਹੀਆਂ ਨੇ। ਕਰੋੜਾਂ ਦਾ ਨਿਵੇਸ਼ ਆ ਰਿਹਾ ਪੰਜਾਬ ਦੇ ਵਿੱਚ। ਤਿੰਨ ਹਜ਼ਾਰ ਤੋਂ ਵੱਧ ਖੇਡ ਸਟੇਡੀਅਮ ਪੰਜਾਬ ਸਰਕਾਰ ਨੇ ਦੇ ਦਿੱਤੇ ਨੇ ਪਿੰਡਾਂ ਦੇ ਲਈ। ਆਮ ਆਦਮੀ ਪਾਰਟੀ ਨੇ ਮੇਰੇ ਵਰਗੇ ਆਮ ਘਰ ਦੇ ਨੌਜਵਾਨ ਨੂੰ ਇੱਥੋਂ ਗੁਲਾੜ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਦਾ ਉਮੀਦਵਾਰ ਦੀ ਟਿਕਟ ਦੇ ਕੇ ਇਹ ਸਾਬਤ ਕੀਤਾ ਹੈ ਕਿ ਇਹ ਸਿਆਸਤ ਉਹ ਹੁਣ ਵੱਡਿਆਂ ਘਰਾਣਿਆਂ ਤੋਂ ਨਹੀਂ, ਆਮ ਘਰਾਂ ਦੇ ਨੌਜਵਾਨਾਂ ਨੂੰ ਮੌਕਾ ਮਿਲੇਗਾ ਤਾਂ ਕਿ ਉਹ ਆਪਣੇ ਏਰੀਏ ਦੀ ਬਿਹਤਰੀ ਦੇ ਲਈ ਕੰਮ ਕਰ ਸਕਣ। ਧੰਨਵਾਦ ਜੀ। ਮੈਂ ਅਪੀਲ ਕਰਦਾ ਕਿ ਮੈਨੂੰ ਆਉਣ ਵਾਲੀ ਚੌਦਾਂ ਤਰੀਕ ਨੂੰ ਇੱਕ ਇੱਕ ਵੋਟ ਪਾ ਕੇ ਕਾਮਯਾਬ ਕਰੋ।